ਨਮਸਕਾਰ, ਜੈ ਹਿੰਦ, ਸਤਿ ਸ੍ਰੀ ਅਕਾਲ, ਜੈ ਭੋਲੇਨਾਥ। ਮੈਂ ਤੁਹਾਡਾ ਆਪਣਾ ਰਜੀਵ ਗੁਗਲਾਨੀ। ਅੱਜ ਤੁਸੀਂ ਮੈਨੂੰ ਦੇਖ ਰਹੇ ਹੋ ਇਹ ਬੱਸਾਂ ਦੇ ਪਿੱਛੇ। ਮੈਂ ਲੁਧਿਆਣਾ ਪੱਛਮੀ ਤਹਿਸੀਲ ਹੰਬੜਾ ਰੋਡ ਤੇ ਖੜਾ ਹਾਂ। ਮੈਂ ਅੱਜ ਰੂਟੀਨ ਦੇ ਕੰਮ ਦੇ ਵਿੱਚ ਤਹਿਸੀਲ ਆਇਆ ਸੀਗਾ, ਕਿਉਂਕਿ ਮੇਰਾ ਕੰਮ ਪ੍ਰਾਪਰਟੀ ਦਾ ਹੈ। ਤੇ ਜਦੋਂ ਮੈਂ ਇੱਥੇ ਆਇਆ ਤੇ ਬੱਸਾਂ ਤੇ ਮੇਰਾ ਧਿਆਨ ਹਰ ਵਾਰੀ ਪੈਂਦਾ ਸੀਗਾ। ਤੇ ਬੱਸਾਂ ਦੇਖ ਕੇ ਮੈਨੂੰ ਮਨ 'ਚ ਖਿਆਲ ਆਇਆ ਕਿ ਸਾਡਾ ਪੈਸਾ, ਸਾਡਾ ਪੈਸਾ ਇਸ ਕਰਕੇ ਕਿ ਤੁਹਾਡਾ ਤੇ ਮੇਰਾ ਸਾਰੇ ਟੈਕਸਾਂ ਦਾ ਪੈਸਾ, ਇਹ ਗੱਡੀਆਂ ਇੱਥੇ ਖੜੀਆਂ ਨੇ। ਇਹ ਵੈਸੇ ਤੁਹਾਨੂੰ ਮੈਂ ਥੋੜਾ ਜਿਹਾ ਹੁਣ ਪਿੱਛੇ ਫਲੈਸ਼ਬੈਕ 'ਚ ਲਿਜਾਣਾ ਚਾਹੁੰਦਾ। ਇਹ ਜਿਹੜੀ ਸਕੀਮ ਲਾਂਚ ਹੋਈ ਸੀ, ਜਿਹੜੀਆਂ ਬੱਸਾਂ ਲਾਂਚ ਹੋਈਆਂ ਸੀ, ਇਹ ਦੋ ਹਜ਼ਾਰ ਗਿਆਰਾਂ ਦੇ ਵਿੱਚ ਜਦੋਂ ਅਕਾਲੀ ਭਾਜਪਾ ਦੀ ਸਰਕਾਰ ਸੀਗੀ, ਉਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪਹਿਲਾਂ ਇੱਕ ਸੌ ਵੀਹ ਬੱਸਾਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹ ਪਾਈਆਂ ਸੀਗੀਆਂ, ਜਿਹੜੀ ਕਿ ਲੋਕਲ ਸਿਟੀ ਬੱਸ ਲੁਧਿਆਣਾ ਚੱਲਦੀ ਸੀ। ਪਰ ਇਹ ਜਿਹੜਾ ਉਸ ਟਾਈਮ ਸੈਂਟਰ ਦੇ ਵਿੱਚ ਮਨਮੋਹਨ ਸਰਕਾਰ ਦੀ ਸਰਕਾਰ ਸੀ ਤੇ ਸਾਡੇ ਲੁਧਿਆਣੇ ਤੋਂ ਪਾਰਲੀਮੈਂਟ ਜਿਹੜੇ ਮੈਂਬਰ ਸੀ ਸ਼੍ਰੀ ਮਨੀਸ਼ ਤਿਵਾੜੀ ਜੀ, ਉਦੋਂ ਯੂਨੀਅਨ ਮਿਨਿਸਟਰ ਸੀਗੇ ਇਨਫੋਰਮੇਸ਼ਨ ਐਂਡ ਬ੍ਰੌਡਕਾਸਟਿੰਗ, ਜਿਨ੍ਹਾਂ ਨੂੰ ਵੀ ਸੂਚਨਾ ਐਂਡ ਪ੍ਰਸਾਰਣ ਮੰਤਰੀ ਕਿਹਾ ਜਾਂਦਾ ਹੈ, ਉਹਨਾਂ ਦੇ ਫੰਡ ਦੇ ਨਾਲ J N N U R M ਯਾਨੀ ਕਿ ਜਵਾਹਰ ਲਾਲ ਨਹਿਰੂ ਨਵੀਨੀਕਰਨ ਯੋਜਨਾ ਦੇ ਤਹਿਤ ਇਹ ਬੱਸਾਂ ਲਾਂਚ ਹੋਈਆਂ ਸੀਗੀਆਂ। ਅਕਾਲੀ ਸਰਕਾਰ ਦੇ ਟਾਈਮ ਦੇ ਵਿੱਚ ਲੁਧਿਆਣੇ ਦੇ ਵਿੱਚ ਇਹ ਬੱਸਾਂ ਆਈਆਂ ਸੀਗੀਆਂ, ਦੋ ਹਜ਼ਾਰ ਗਿਆਰਾਂ ਦੇ ਵਿੱਚ ਸੀ, ਪਰ ਸਕੀਮ ਜਿਹੜੀ ਸੀ ਸੈਂਟਰ ਦੀ ਸੀ। ਮੈਂ ਥੋੜਾ ਜਿਹਾ ਕੈਮਰਾਮੈਨ ਕਹੂੰਗਾ ਥੋੜਾ ਅੱਗੇ ਆ ਜਾਓ। ਉਸ ਟਾਈਮ ਮਨੀਸ਼ ਤਿਵਾੜੀ ਜੀ ਲੁਧਿਆਣੇ ਇੱਕ ਤਾਂ ਪਾਸਪੋਰਟ ਆਫਿਸ ਲੈ ਕੇ ਆਏ ਸੀਗੇ, ਜਿੱਥੋਂ ਤੱਕ ਮੈਨੂੰ ਯਾਦ ਹੈ, ਤੇ ਇੱਕ ਉਹ ਕੋਈ ਜਲੰਧਰ ਦੇ ਨਾਲ ਕੋਈ ਰਿਲੇਟਡ ਕੋਈ ਪ੍ਰੋਗਰਾਮ, ਮਤਲਬ ਜਿਹੜਾ ਕਿ ਉਹਨਾਂ ਦਾ ਆਪਣਾ ਜਲੰਧਰ ਟੀਵੀ ਸੈਂਟਰ ਹੈ। ਚਲੋ ਗੱਲ ਬਹੁਤ ਪੁਰਾਣੀ ਹੈ, ਤੁਹਾਨੂੰ ਇੰਨੀ ਕੁ ਜਾਣਕਾਰੀ ਮੈਂ ਦੇਤੀ ਹੈ। ਇਹ ਬੱਸਾਂ ਇੱਥੇ ਘੱਟੋ ਘੱਟ ਦੋ ਸੌ ਬੱਸ ਖੜੀ ਹੈ। ਮੈਨੂੰ ਵੈਸੇ ਉਹਨਾਂ ਨੇ ਅੰਦਰ ਜਾਣ ਨਹੀਂ ਦਿੱਤਾ ਜਿਹਦੇ ਅੰਦਰ ਜ਼ਿਆਦਾ ਬੱਸਾਂ ਖੜੀਆਂ ਨੇ। ਜੇ ਮੈਂ ਆਪਣਾ ਦਿਮਾਗ ਲਾਵਾਂ, ਮੇਰੇ ਕੋਲ ਅਪਰੋਕਸੀਮੇਟ ਆਈਡੀਆ ਜਿਹੜਾ ਹੈਗਾ, ਇੱਕ ਬੱਸ ਦੀ ਕੀਮਤ ਮੇਰੇ ਹਿਸਾਬ ਨਾਲ ਇੱਕ ਕਰੋੜ ਦੇ ਲਗਭਗ ਹੋਊਗੀ, ਇੱਕ ਕਰੋੜ ਦੇ ਲਗਭਗ ਹੋਊਗੀ। ਹੁਣ ਤੁਸੀਂ ਇਹ ਬੱਸਾਂ ਦੇਖ ਸਕਦੇ ਹੋ ਕਿ ਇਹਨਾਂ ਦੇ ਟਾਇਰ, ਸ਼ੀਸ਼ੇ ਸਭ ਕੁਝ ਟੁੱਟ ਚੁੱਕਿਆ। ਮੈਂ ਦਿਖਾਊਂਗਾ ਕਿ ਇਧਰੋਂ ਵੀ ਇੱਕ, ਇਹ ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਬੜੀਆਂ ਹੀ ਕੋਸਟਲੀ ਬੱਸਾਂ ਨੇ, ਟਾਟਾ ਦੀਆਂ ਬੱਸਾਂ ਨੇ। ਔਰ ਇਹਦੀ ਜਿਹੜੀ ਕੀਮਤ ਹੈ ਅਪਰੋਕਸੀਮੇਟ ਮੈਂ ਸੋਚਦਾ ਵੀ ਇੱਕ ਕਰੋੜ ਹੋਊਗੀ, ਬਾਕੀ ਉੱਪਰ ਥੱਲੇ ਹੋ ਸਕਦਾ ਕਿਉਂਕਿ ਰੇਟ ਕਦੇ ਵੀ ਨੈਗੋਸ਼ੀਏਟ ਹੋ ਸਕਦੇ ਨੇ। ਪਹਿਲਾਂ ਜਦੋਂ ਗਿਆਰਾਂ ਦੇ ਵਿੱਚ ਆਈਆਂ ਹੋਣਗੀਆਂ ਉਦੋਂ ਕੀ ਰੇਟ ਹੋਏਗਾ। ਸਾਡੇ ਮਾਨਯੋਗ ਇੱਕ ਲੁਧਿਆਣੇ ਤੋਂ ਐਮਪੀ ਹੁੰਦੇ ਸੀਗੇ ਸਰਦਾਰ ਰਵਨੀਤ ਸਿੰਘ ਬਿੱਟੂ ਜੀ, ਵੈਸੇ ਤਾਂ ਕਾਂਗਰਸ ਦੇ ਵਿੱਚ ਰਹੇ ਸੀਗੇ, ਬੜਾ ਉਹਨਾਂ ਨੇ ਕਾਂਗਰਸ 'ਚ ਮਤਲਬ ਰੁਤਬਾ ਕਮਾਇਆ, ਬਾਅਦ ਦੇ ਵਿੱਚ ਹੁਣ ਉਹ ਕਾਂਗਰਸ ਛੱਡ ਕੇ ਬੀਜੇਪੀ 'ਚ ਚਲੇ ਗਏ। ਉਹ ਸਾਡੇ ਲੁਧਿਆਣੇ ਦੇ ਐਮਪੀ ਵੀ ਰਹੇ ਸੀਗੇ, ਹੁਣ ਤਾਂ ਉਹ ਸੈਂਟਰ ਦੇ ਵਿੱਚ ਮਿਨਿਸਟਰ ਨੇ, ਪਰ ਉਹ ਸਾਡੇ ਲੁਧਿਆਣੇ ਦੇ ਬਹੁਤ ਵੱਡੇ ਐਕਟਰ ਵੀ ਰਹੇ ਨੇ। ਜਿਵੇਂ ਸਾਡੇ ਲੁਧਿਆਣੇ ਤੋਂ ਮਰਹੂਮ ਸਾਡੇ ਸਵਰਗੀ ਧਰਮਿੰਦਰ ਦਿਓਲ ਜੀ ਨੇ ਵੀ ਨਾਮ ਕਮਾਇਆ, ਉੱਦਾਂ ਹੀ ਰਵਨੀਤ ਬਿੱਟੂ ਜੀ। ਜੇ ਮੈਂ ਕਹਾਂ ਤਾਂ ਧਰਮਿੰਦਰ ਤੋਂ ਬਾਅਦ ਜੇ ਉਹਨਾਂ ਦਾ ਨਾਮ ਬੜਾ ਵਧੀਆ ਸਤਿਕਾਰ ਦੇ ਨਾਲ ਲਿਆ ਜਾ ਸਕਦਾ ਨੇ, ਮੇਰੇ ਬੜੇ ਸਤਿਕਾਰਯੋਗ ਨੇ। ਉਹਨਾਂ ਨੇ ਬੜੀਆਂ ਉਦੋਂ ਬੱਸਾਂ ਸਾਫ਼-ਸੂਫ ਕਰਦੇ ਸੀ ਆਪਣੀ ਦਸਤਾਰ ਦੇ ਨਾਲ। ਚਲੋ ਦਸਤਾਰ ਸਾਡੀ ਬਹੁਤ ਹੀ ਜ਼ਿਆਦਾ ਆਦਰਨੀय ਹੈ, ਮੈਨੂੰ ਬਹੁਤ ਪਿਆਰੀ ਹੈ। ਤੇ ਅੱਜ ਹੁਣ ਮੈਂ ਗੱਲ ਕਰ ਰਿਹਾ ਕਿ ਸਾਡੀ ਝਾੜੂ ਪਾਰਟੀ ਨੂੰ ਆਏ ਨੂੰ ਚਾਰ ਸਾਲ ਦਾ ਸਮਾਂ ਹੋ ਗਿਆ। ਇਹ ਬੱਸਾਂ ਤੁਸੀਂ ਦੇਖੋ ਵੀ ਇੱਥੇ ਖੜੀਆਂ, ਮੈਂ ਉੱਧਰ ਵੀ ਦਿਖਾਵਾਂਗਾ ਕਿ ਬੱਸਾਂ ਬਹੁਤ ਜ਼ਿਆਦਾ ਹੋਰ ਵੀ ਹੈਗੀਆਂ ਨੇ। ਅੰਦਰ ਮੈਨੂੰ ਡੀਪੂ 'ਚ ਉਹਨਾਂ ਨੇ ਜਾਣ ਨਹੀਂ ਦਿੱਤਾ। ਆਹ ਦੇਖੋ ਕਿ ਇਹਨਾਂ ਦੇ ਟਾਇਰਾਂ ਦੀ ਹਾਲਾਤ ਕਿੱਦਾਂ ਦੇ ਨੇ, ਟਾਇਰ ਬਿਲਕੁਲ ਧੱਸ ਚੁੱਕੇ ਨੇ ਮਿੱਟੀ ਦੇ ਵਿੱਚ। ਆਹ ਉਹ ਸਕੀਮ ਸੀਗੀ J N N U R M, ਜਿਹੜੀ ਕਿ ਜਵਾਹਰ ਲਾਲ ਨਹਿਰੂ ਨਵੀਨੀਕਰਨ ਯੋਜਨਾ ਸੀਗੀ, ਇਹ ਉਹਦੇ ਤਹਿਤ ਸੀਗੀਆਂ। ਉਧਰ ਵੀ ਬੱਸਾਂ ਖੜੀਆਂ ਨੇ, ਅੰਦਰ ਵੀ ਤੁਹਾਨੂੰ ਮੈਂ ਦਿਖਾਨਾ ਅੱਗੇ ਵੀ। ਕੈਮਰਾ ਥੱਲੇ ਕਰ ਲਈਏ, ਇੱਥੋਂ ਤੱਕ ਜ਼ੂਮ ਕਰ। ਸੋ ਇਹਦੇ ਪਿੱਛੇ ਡੀਪੂ ਹੈ ਜੀ, ਡੀਪੂ ਦੇ ਵਿੱਚ ਵੀ ਡੇਢ ਸੌ ਤੋਂ ਅਪਰੋਕਸੀਮੇਟ, ਗਿਣਤੀ ਨਹੀਂ ਮੈਂ ਕੀਤੀ, ਇੰਨੀਆਂ ਕੁ ਬੱਸਾਂ ਹੈਗੀਆਂ ਵਿੱਚ। ਇੱਕ ਬੱਸ ਖੜੀ ਹੈ ਰੱਬ ਦੀ ਰਸੋਈ, ਜਿਹੜੀ ਕਿ ਭਗਵੰਤ ਮਾਨ ਜੀ ਨੇ ਚਲਾਈ ਸੀਗੀ। ਸੋ ਮੇਰਾ ਅੱਜ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਕਿ ਪਬਲਿਕ ਦਾ ਪੈਸਾ, ਟੈਕਸਾਂ ਦਾ ਪੈਸਾ ਕਿੰਨਾ ਬੇਕਾਰ ਹੋ ਰਿਹਾ। ਚਾਰ ਲੱਖ ਕਰੋੜ ਦਾ ਕਰਜ਼ਾ ਹੋ ਗਿਆ ਪੰਜਾਬੀਓ ਤੁਹਾਡੇ ਤੇ ਤੇ ਮੇਰੇ ਤੇ। ਪਰ ਬੰਦਾ ਇੱਕ ਲੱਖ ਪੱਚੀ ਹਜ਼ਾਰ ਰੁਪਏ। ਪਿੱਛੇ ਅਖਬਾਰ 'ਚ ਖਬਰ ਆਈ ਸੀ ਕਿ ਪੰਜਾਬ ਸਭ ਤੋਂ ਕਰਜ਼ਾਈ ਸੂਬਾ ਹੋ ਗਿਆ ਪੂਰੇ ਹਿੰਦੁਸਤਾਨ ਦੇ ਵਿੱਚ। ਅੱਜ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿ ਚਾਰ ਸਾਲਾਂ ਦੇ ਵਿੱਚ ਸਾਡੀ ਝਾੜੂ ਪਾਰਟੀ ਦੀ ਸਰਕਾਰ ਨੇ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ। ਜੇ ਪਬਲਿਕ ਟਰਾਂਸਪੋਰਟ ਚੱਲਦੀ, ਪਬਲਿਕ ਨੂੰ ਤਾਂ ਫਾਇਦਾ ਹੋਣਾ ਹੀ ਹੋਣਾ ਸੀ, ਰੈਵਨਿਊ ਆਣਾ ਸੀ, ਔਰ ਬੱਸਾਂ ਦੀ ਜਿਹੜੀ ਕੰਡੀਸ਼ਨ ਸੀ ਇਹ ਤਰਸਯੋਗ ਹਾਲਾਤ ਦੇ ਵਿੱਚ ਹੈ। ਇਹਨਾਂ ਦੇ ਵਿੱਚੋਂ ਕਾਫੀ ਸਮਾਨ ਜਿਹੜਾ ਉਹ ਗਾਇਬ ਵੀ ਹੋ ਗਿਆ ਹੋਣਾ, ਚੋਰੀ ਵੀ ਹੋ ਗਿਆ ਹੋਣਾ, ਕਿਉਂਕਿ ਨਾ ਤਾਂ ਕਿਸੇ 'ਚ ਬੈਟਰੀ ਹੋਣੀ ਹੈ, ਟਾਇਰ ਵੀ ਇਹਨਾਂ ਦੇ ਧੱਸ ਚੁੱਕੇ ਨੇ, ਮਿੱਟੀ 'ਚ ਖੜੀਆਂ ਨੇ। ਮੇਰਾ ਦਰਦ ਸਿਰਫ ਇਹੀ ਹੈ ਕਿ ਇਹ ਪਬਲਿਕ ਟਰਾਂਸਪੋਰਟ ਅਗਰ ਚੱਲਦੀ ਤੇ ਕਿੰਨੇ ਲੋਕਾਂ ਨੂੰ ਫਾਇਦਾ ਹੋਣਾ ਸੀ, ਗੱਡੀਆਂ ਕੰਟੀਨਿਊ ਰਹਿਣੀਆਂ ਸੀ। ਇਹਨਾਂ ਦੇ ਅੱਜ ਕੱਲ੍ਹ ਹੁਣ ਤੱਕ ਇਹਨਾਂ ਦੇ ਇੰਜਨ ਸੀਜ਼ ਹੋ ਗਏ ਹੋਣੇ, ਜਾਮ ਹੋ ਗਏ ਹੋਣੇ। ਇਹਦੇ ਲਈ ਜ਼ਿੰਮੇਵਾਰ ਕੌਣ ਹੈ? ਮੇਰੀ ਮੁੱਖ ਆਵਾਜ਼ ਚੱਕਣ ਦਾ ਸਿਰਫ ਤੇ ਸਿਰਫ ਇੱਕੋ ਹੀ ਕਾਰਨ ਹੈ ਕਿ ਇਹਦੇ ਲਈ ਜ਼ਿੰਮੇਵਾਰ ਕੌਣ ਹੈ। ਚਲੋ ਚਲਾਈ ਕਿਸੇ ਨੇ ਜਾਂ ਕਿਸ ਸਰਕਾਰ ਤੋਂ ਆਈ, ਪਰ ਹੁਣ ਜਿਹੜੀ ਮੌਜੂਦਾ ਸਰਕਾਰ ਹੈ ਉਹ ਚਾਰ ਸਾਲ ਤੋਂ ਰਾਜ ਭਾਗ ਭੋਗ ਰਹੀ ਹੈ। ਮੈਂ ਤਹਿਸੀਲ ਦੇ ਬਾਹਰ ਖੜਾ, ਲੁਧਿਆਣਾ ਵੈਸਟ, ਫਿਰ ਮੈਂ ਇੱਕ ਵਾਰੀ ਆਪਣੀ ਲੋਕੇਸ਼ਨ ਦੱਸਦਾ। ਬੜੀ ਵਾਰੀ ਤਹਿਸੀਲ ਆਉਣ ਦਾ ਮੌਕਾ ਮਿਲਿਆ, ਪਰ ਅੱਜ ਦੇਖ ਕੇ ਮਨ ਬੜਾ ਖਰਾਬ ਹੋਇਆ ਕਿ ਸਾਡਾ ਪੈਸਾ, ਤੁਹਾਡਾ ਪੈਸਾ, ਇਹ ਪਬਲਿਕ ਟਰਾਂਸਪੋਰਟ ਜਿਹੜੀ ਕਿ ਰੋਡ ਤੇ ਹੋਣੀ ਚਾਹੀਦੀ ਸੀ, ਇਹ ਅੱਜ ਚੱਲ ਨਹੀਂ ਰਹੀ, ਕਿਉਂਕਿ ਇਹ ਸੈਂਟਰ ਦੀ ਦੇਣ ਸੀ। ਮਾਨਯੋਗ ਮਨੀਸ਼ ਤਿਵਾੜੀ ਜੀ ਉਦੋਂ ਮਿਨਿਸਟਰ ਸੀ, ਕਾਂਗਰਸ ਦੀ ਦੇਣ ਸੀ। ਸੋ ਮੈਂ ਗੱਲ ਕਰਨਾ ਚਾਹਾਂਗਾ ਕਿ ਕਾਂਗਰਸ ਨੇ ਹਮੇਸ਼ਾ ਲੋਕ ਪੱਖੀ ਗੱਲ ਕੀਤੀ ਹੈ, ਲੋਕਾਂ ਨੂੰ ਸਹੂਲਤਾਂ ਦਿੱਤੀਆਂ ਨੇ, ਪਰ ਜਿਹੜੀਆਂ ਨਲਾਇਕ ਸਰਕਾਰਾਂ ਵਿੱਚ ਆਈਆਂ ਉਹਨਾਂ ਨੇ ਇਹਦੀ ਕੋਈ ਦੇਖ ਰੇਖ ਨਹੀਂ ਕੀਤੀ। ਚਾਹੇ ਅੱਜ ਝਾੜੂ ਦੀ ਅਸੀਂ ਗੱਲ ਕਰ ਲਈਏ, ਇਹ ਬੱਸਾਂ ਅੰਦਰ ਬਿਲਕੁਲ ਮਿੱਟੀ ਹੋ ਚੁੱਕੀਆਂ ਨੇ, ਕਬਾੜ ਹੋ ਚੁੱਕੀਆਂ ਨੇ, ਇਹਨਾਂ ਦੀ ਕੋਈ ਰੱਖ ਰਖਾਵ ਨਹੀਂ, ਕੋਈ ਸਰਕਾਰ ਦਾ ਇਹਦੇ ਵੱਲ ਧਿਆਨ ਨਹੀਂ। ਮੈਂ ਸਿਰਫ ਇੱਕ ਪਬਲਿਕ ਸਰਵੈਂਟ ਹੋਣ ਦੇ ਨਾਤੇ, ਮੈਂ ਇੱਕ ਸਮਾਜ ਸੇਵਕ ਹੋਣ ਕਰਕੇ, ਜਾਂ ਮੈਨੂੰ ਜਿੱਦਾਂ ਵੀ ਤੁਸੀਂ ਮਰਜ਼ੀ ਦੇਖ ਲਓ, ਸੋਚ ਲਓ, ਸਮਝ ਲਓ, ਮੇਰਾ ਦਰਦ ਸੀ, ਮੇਰਾ ਦਰਦ ਛਲਕਿਆ ਤੇ ਮੈਂ ਤੁਹਾਡੇ ਨਾਲ ਰੂਬਰੂ ਹੋਇਆ। ਮੇਰਾ ਮਕਸਦ ਇਹੀ ਸੀ ਕਿ ਸੁੱਤੀ ਪਈ ਸਰਕਾਰ ਨੂੰ ਜਗਾਉਣਾ ਤੇ ਤੁਹਾਨੂੰ ਜੇ ਲੱਗੇ ਕਿ ਮੈਂ ਸ਼ਾਇਦ ਪਬਲਿਕ ਦੀ ਆਵਾਜ਼ ਬਣ ਕੇ, ਕਿਉਂਕਿ ਮੈਂ ਟਾਈਮ ਟੂ ਟਾਈਮ ਬੜੀਆਂ ਹੀ ਐਦਾਂ ਦੇ ਟੌਪਿਕ ਹੁੰਦੇ ਨੇ, ਮੈਂ ਉਹਨਾਂ ਤੇ ਬੋਲਦਾ ਰਹਿੰਦਾ, ਤੇ ਅੱਜ ਇਸ ਟੌਪਿਕ ਤੇ ਮੈਨੂੰ ਬੋਲਣਾ ਬਹੁਤ ਜ਼ਿਆਦਾ ਠੀਕ ਲੱਗਿਆ, ਕਿਉਂਕਿ ਮੈਂ ਅੱਜ ਆਪਣੇ ਨਿੱਜੀ ਕੰਮ ਦੇ ਲਈ ਤਹਿਸੀਲ ਦੇ ਵਿੱਚ ਆਇਆ ਸੀ, ਪਰ ਮੈਨੂੰ ਆਹ ਦੇਖ ਕੇ ਬੜਾ ਦਰਦ ਹੋਇਆ। ਸੋ ਖਿਮਾ ਚਾਹਨਾ, ਖਿਮਾ ਦਾ ਚਾਹਨਾ ਜੇ ਕੋਈ ਮਾੜਾ ਸ਼ਬਦ ਨਿਕਲਿਆ ਹੋਵੇ। ਤੇ ਬਹੁਤ ਹੀ ਮੰਦਭਾਗੇ ਹਾਲਾਤ ਨੇ ਇਸ ਝਾੜੂ ਸਰਕਾਰ ਨੇ ਕੀਤੇ ਨੇ। ਜੇ ਬੱਸਾਂ ਚੱਲਦੀਆਂ ਤੇ ਕਈਆਂ ਨੂੰ ਰੋਜ਼ਗਾਰ ਵੀ ਮਿਲਣਾ ਸੀ, ਔਰ ਪਰ ਅੱਜ ਇਹ ਬੱਸਾਂ ਬਿਲਕੁਲ ਕੂੜੇ ਦਾ ਢੇਰ ਬਣ ਚੁੱਕੀਆਂ। ਸੋ ਉਮੀਦ ਕਰਦਾ ਕਿ ਤੁਹਾਨੂੰ ਮੇਰੀ ਵੀਡੀਓ ਸ਼ਾਇਦ ਪਸੰਦ ਆਵੇ ਤੇ ਆਪਣੇ ਵਿਚਾਰ ਜ਼ਰੂਰ ਰੱਖਿਓ। ਧੰਨਵਾਦ। ਜੈ ਹਿੰਦ, ਜੈ ਭੋਲੇਨਾਥ। Thank you. Okay ਕਰ ਬਸ ਹਾਂ।